ਅੱਗ ਸੇਕਣ ਲੱਗ ਗਏ ਬੰਦੇ, ਤਾਪਮਾਨ ਥੱਲੇ ਚਲੇ ਗਿਆ ਨਾ। ਵਾਹ ਵੀ ਵਾਹ, ਕਿਆ ਸਨਸੈਟ ਹੋ ਰਿਹਾ ਜਿਹੜਾ ਨਿਗਾਹ 'ਚ ਦੇਖ ਰਿਹਾ।
ਹਾਂ।
ਲੋ ਜੀ, ਇਹ ਆ ਸ਼ਿਮਲੇ ਦਾ ਲੱਕੜ ਬਾਜ਼ਾਰ, ਸਾਰਿਆਂ ਨਾਲੋਂ ਵੱਧ ਮਸ਼ਹੂਰ ਬਾਜ਼ਾਰ ਆ ਇਹ। ਉੱਤਰ ਗਏ ਜੀ, ਹੁਣੀ ਉਤਰੇ ਅਸੀਂ। ਟਾਈਮ ਦਿਖਾ ਭਾਈ, ਇਹਦੀ ਵੀ ਸੈਟਿੰਗ ਹਿੱਲ ਗਈ ਯਾਰ ਮੈਥੋਂ। ਟਾਈਮ 5 ਵੱਜ ਗਏ, ਅੱਧੇ ਘੰਟੇ 'ਚ ਆ ਗਏ ਸੀ। ਇਹ ਸ਼ਿਮਲੇ ਦਾ ਮਸ਼ਹੂਰ ਬਾਜ਼ਾਰ ਆ, ਲੱਕੜ ਬਾਜ਼ਾਰ ਆ, ਲੱਕੜ ਬਾਜ਼ਾਰ ਕੱਪੜੇ ਕੁੱਪੜਿਆਂ 'ਚ ਜ਼ਿਆਦਾ ਮਸ਼ਹੂਰ ਆ ਇਹ। ਇਹ ਪੂਰਾ ਬਾਜ਼ਾਰ ਚੜ੍ਹਾਈ ਤੇ ਬਣਿਆ ਹੋਇਆ, ਪੁਰਾਣੀ ਮਾਰਕੀਟ ਆ ਬਹੁਤ ਇਹ, ਸਾਰਾ ਚੜ੍ਹਾਈ ਤੇ ਬਣਿਆ ਹੋਇਆ। ਅੱਗ ਸੇਕਣ ਲੱਗ ਗਏ ਬੰਦੇ, ਤਾਪਮਾਨ ਥੱਲੇ ਚਲੇ ਗਿਆ ਨਾ। ਉਹ ਦੇਖੋ ਕਿੱਥੇ ਤੱਕ, ਉਹ ਉੱਥੇ ਜਾਣਾ ਆਪਾਂ ਨੇ।
ਇਹ ਵੀ ਫੜੇ।
ਆਪਣੇ ਨਾਲ ਟੇਸਟ ਦੇਖਣਾ ਕਿੰਨਾ ਕੁ ਫਰਕ ਆ।
ਉਹ ਨਹੀਂ ਹੈਗਾ 100 100।
ਉਹ ਖਾ।
कल मैं आया नहीं, कल वो रात में।
ਲੋ ਜੀ, ਕੁਰਕੁਰੇ ਮੋਮੋ ਤੇ ਸਪਰਿੰਗ ਰੋਲ ਲੱਕੜ ਬਾਜ਼ਾਰ ਦਾ ਆ ਕੇ ਦੇਖਦੇ ਆ। ਸਪਰਿੰਗ ਰੋਲ ਤਾਂ ਸਿਰਾ ਹੀ ਆ, ਕਰੰਚੀ ਆ ਪੂਰਾ। ਮੈਂ ਵੀ ਕੁਰਕੁਰੇ ਮੋਮੋ ਟਰਾਈ ਕਰਦੇ ਆ। ਮਾੜੀ ਲਵੇ ਵੀਡੀਓ ਬਣਦੀ ਆ।
ਉਹ ਗੁੜ ਕੇ ਲਿਆਓ। ਲਿਆ।
ਇਹਦਾ ਟੇਸਟ ਆਪਣੇ ਨਾਲੋਂ ਬੈਟਰ ਆ।
ਹਾਂ, ਇਹ ਚੀਜ਼ ਗੱਲ
ਆਪਣੇ ਨਾਲੋਂ ਬਹੁਤ ਫਰਕ ਆ। ਕੋਈ ਆਈਟਮ ਇੱਧਰਲੀ ਆ ਇਹ, ਆਪਣੀ ਆਈਟਮ ਤਾਂ ਹੈ ਹੀ ਨਹੀਂ ਇਹ। ਇਹ ਨੇਪਾਲ ਤੇ ਇਧਰ ਪਹਾੜੀ ਏਰੀਏ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਫਿਰਦੀਆਂ ਨੇ ਗੜੇ ਦਿੰਦੀਆਂ। ਲਓ ਜੀ, ਜਲੇਬੀ ਲੈ ਲਈ ਆ ਸ਼ਿਮਲੇ ਦੀ। ਹਾਏ ਕਰਦੇ ਚਾ ਚੱਲੀਏ।
ਆ ਫੜ।
ਗੋਲੀਆਂ। ਉਹ ਇਹ ਤਾਂ ਠੰਡੀ ਐ, ਠੰਡੀ ਐ। ਉਰੇ ਸਾਰਿਆਂ ਨਾਲੋਂ ਵਧੀਆ ਚੀਜ਼ ਇਹ ਆ, ਉਰੇ ਲਫਾਫਾ ਨਹੀਂ ਮਿਲਦਾ, ਕਾਗਜ਼ ਉਹ ਚ ਪਾ ਕੇ ਦਿੰਦੇ ਨੇ। ਲਫਾਫਾ ਦਾ ਉਰੇ ਬੈਨ ਆ। ਆਪਣੇ ਵੀ ਹੋਣਾ ਚਾਹੀਦਾ ਬੈਨ ਤਾਂ ਆਪਣੇ ਵੀ ਆ, ਪਰ ਵਿਕੀ ਜਾਂਦਾ ਜਦੋਂ ਸਰਕਾਰੀ ਚੋਰਾਂ ਨਾਲ ਰਲੀ ਹੋਈ ਆ। ਉਰੇ ਕਾਗਜ਼ ਪੇਪਰ ਪੋਲੀਥੀਨ ਮਿਲੂਗਾ, ਦੂਜਾ ਵੀ ਤੁਹਾਨੂੰ ਜਿਹੜਾ ਬਰਾਊਨ ਪੇਪਰ ਹੁੰਦਾ।
ਸਿਗਰਟ ਪੀਣਾ ਉਰੇ ਮਨਾ ਆ ਗਈ। ਹੋਈ ਲੱਕੜ ਬਾਜ਼ਾਰ ਤੋਂ ਉੱਪਰ ਆ ਗਏ ਆਪਾਂ। ਪਤਲਾ ਜਿਹਾ ਬਾਜ਼ਾਰ ਆ। ਆਹ ਧੁੰਦ ਹੋ ਗਈ, ਠੰਡ ਖਾਸੀ ਹੋ ਗਈ। ਇਹ ਸ਼ਾਮ ਦੇ 5:30 ਹੀ ਹੋਏ ਨੇ। ਕੱਲ ਨਹੀਂ ਲੱਗ ਰਹੀ ਸੀ। ਉਹ ਦੇਖ ਕਿਵੇਂ ਧੁੰਦ ਆ ਗਈ।
ਉਹ ਤੈਨੂੰ ਕੀ ਲੱਗਦਾ ਕਿੰਨੇ ਦਾ ਟੈਂਪਰੇਚਰ ਸੀ?
ਵਾਹ ਵੀ ਵਾਹ, ਕਿਆ ਸਨਸੈਟ ਹੋ ਰਿਹਾ। ਜਿਹੜਾ ਨਿਗਾਹ 'ਚ ਦੇਖ ਰਿਹਾ ਨਾ, ਉਹ ਕਾਹਨੂੰ ਗੱਲ ਬਣਨੀ ਆ। ਟੈਂਪਰੇਚਰ ਡਾਊਨ ਹੋ ਗਿਆ ਹੁਣ। ਹੁਣ ਚੱਲਦੀ ਆ, ਸ਼ੋਅ ਚੱਲਦਾ ਅੰਦਰ ਇਹਦੇ। ਸੋਹਣਾ ਬਹੁਤ ਲੱਗਦਾ, ਪਰ ਜਿਹੜਾ ਇੱਧਰਲਾ ਵਿਊ ਉਹਦੀ ਮਾਤ ਨਹੀਂ ਦੇ ਸਕਦਾ। ਅੱਖਾਂ ਜਿਹੜੀਆਂ ਅੱਖਾਂ ਸਾਰੀ ਪੈਕਿੰਗ ਕਰਤੀ ਸੀ। ਆ ਦੇਖ ਲਓ ਲੈ ਹਾਲ। ਇਹ ਤਾਂ ਕਮਰਾ ਪਹਿਲਾਂ ਖਾਲੀ ਕਰ ਲਿਆ ਸੀ, ਬਾਅਦ ਚੋਂ ਫਿਰ ਅਸੀਂ ਦੁਬਾਰਾ ਬੁੱਕ ਕਰ ਲਿਆ ਸੀ। ਕੁਫਰੀ ਵਗ ਗਏ, ਸ਼ਾਮ ਨੂੰ ਆਉਂਦੇ ਨੂੰ ਆਪਾਂ ਲੇਟ ਹੋ ਜਾਵਾਂਗੇ, ਫਿਰ ਕਮਰਾ ਕਿੱਥੇ ਭਾਲਾਂਗੇ, ਤਾਂ ਅਸੀਂ ਇਹੀ ਦੁਬਾਰਾ ਰੱਖ ਲਿਆ। ਲਓ ਜੀ ਕਮਰੇ। ਆਹ ਬੈਲਟ ਦੇਖੋ, ਐ ਬਗੈਂਬੋ ਵਾਲੀ ਹੈ। ਓਏ ਬਗੈਂਬੋ ਖੁਸ਼ ਹੋਊਗਾ। ਚੱਲ ਮੁੰਡਿਆ।
ਹਾਂ ਬਾਈ।
ਇਹਨੂੰ ਫੜਾ ਦੋ।
ਹਾਂ।
ਜੱਫੀ ਪਾ ਨਾ ਜਰਾ, ਹੱਥ ਉੱਤੇ ਰੱਖ ਪਤਾ ਲੱਗੇ। ਕਿੱਥੋਂ ਪੰਜਾਬੀ ਵੀਰ ਖੜੇ। ਪੱਗ ਵੀ ਤੁਰਲੇ ਵਾਲੀ ਬੰਨ੍ਹਣੀ ਹੈ, ਸਾਈਡ ਤੋਂ ਕੱਢ ਕੇ।
ਉਰੇ ਆਏ ਸੀ ਬੰਦੇ, ਮੈਨੂੰ ਕਹਿੰਦਾ ਪੱਗ ਲੈਣੀ ਆ, ਪੱਗ ਕਿੱਥੋਂ ਬੰਨ੍ਹੀ ਜਾਊਗੀ? ਮੈਂ ਕਿਹਾ ਵੀ ਹੁਣ ਮੁਸ਼ਕਿਲ ਆ, ਮਿਲ ਸਕਦੀ ਤਾਂ ਦੇਖ ਲਿਓ, ਪਰ ਮਿਲਣੀ ਆ, ਬੰਨ੍ਹ ਦਾਂਗੇ।
ਸਾਈਡ ਤੋਂ ਕੱਢ ਦਿੰਦੇ ਪੁਰਾਣੇ ਆਪਣੇ ਸਾਈਡ।
ਹਾਂ, ਪੁਰਾਣੇ ਇਹ ਤਾਂ ਮੈਂ ਥੋੜਾ ਕੱਢਿਆ ਨਹੀਂ ਤੇ।
ਠੀਕ ਹੈ ਜੀ, ਮਿਲਾਂਗੇ ਜੀ।
ਪਾਣੀ ਲਾ ਲਾ ਮਾੜਾ। कितना मीटर था?
4.5 ਮੀਟਰ।
चलो जी, इसमें ना स्लाइड लगा लेना।
हेलो। ऊपर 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 इस साइड में जिधर मिले थे। आगे है ना, आगे। हाँ हाँ, ठीक है, ठीक।
ऊपर आ, जहाँ जहाँ फोटो खिंचवा के लेना अंदर। सीधा चलिए।
सीधा रखना करता।
सीधा चलिए। सीधा चलिए, पकड़ी
और ऊपर ऐसे जा।
हाँ, तो सीधा।
लाना मत।
अबे एक्टिवा दिखा था, एक्टिवा।
माल रोड पे है।
माल रोड पे है, माल रोड, माल रोड। जहाँ ऊपर ना जाएंगे, उधर बगल से एक नीचे भी रास्ता है ना, नीचे वाले पे आओ।
चलो ठीक है।
ਚੱਲ ਚੱਲ, ਸਿੱਧੇ ਹੀ ਚੱਲੀ ਜਾ, ਸਿੱਧੇ ਹੀ, ਸਿੱਧੇ ਹੀ ਚੱਲੀ ਜਾ, ਚੱਲੀ ਚੱਲ ਬਸ।
ਲਓ ਜੀ, ਸ਼ਿਮਲੇ ਘੁੰਮਦੇ ਘੁੰਮਦੇ ਆਪਾਂ ਨੂੰ ਅਨੋਖਾ ਜਿਹਾ ਬਰਗਰ ਮਿਲ ਗਿਆ, ਚੀਜ਼ ਬਰਗਰ। ਇਹ ਖਾਂਦੇ ਆਪਾਂ। ਇਹ ਕਹਿੰਦੇ ਕੋਈ ਖਾਣਾ ਵਾ, ਇਹੀ ਖਾ ਲਈ ਆ। ਨਿੱਕੋ ਸੈਂਡਵਿਚ ਵਾਲਾ ਭਾਈ ਹੈ ਜਿਹੜਾ ਮਸ਼ਹੂਰ ਹੈ ਸੈਂਡਵਿਚ ਵਾਲਾ।